ਰਾਜਪੁਰਾ ਤੋਂ ਕਰੀਬ 7 ਕਿਲੋਮੀਟਰ ਦੂਰ ਪਿੰਡ ਨਲਾਸ ਵਿਖੇ ਸਥਿਤ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਲਗਭਗ 550 ਸਾਲ ਪੁਰਾਣੇ ਇਸ ਮੰਦਿਰ ਵਿੱਚ 14 ਫਰਵਰੀ ਤੋਂ 18 ਫਰਵਰੀ ਤੱਕ 5 ਦਿਨਾਂ ਲਈ ਵਿਸ਼ੇਸ਼ ਧਾਰਮਿਕ ਸਮਾਗਮ ਅਤੇ ਮੇਲਾ ਲੱਗਿਆ ਹੋਇਆ ਹੈ। ਪੰਜਾਬ, ਹਰਿਆਣਾ ਅਤੇ ਹਿਮਾਚਲ ਸਮੇਤ ਵੱਖ-ਵੱਖ ਰਾਜਾਂ ਤੋਂ ਹਜ਼ਾਰਾਂ ਸ਼ਰਧਾਲੂ ਇੱਥੇ ਪਹੁੰਚ ਕੇ ਭਗਵਾਨ ਸ਼ਿਵ ਜੀ ਦੇ ਦਰਸ਼ਨ ਕਰ ਰਹੇ ਹਨ ਅਤੇ ਸ਼ਿਵਲਿੰਗ ਤੇ ਜਲ ਅਰਪਣ ਕਰ ਰਹੇ ਹਨ। ਮੰਦਿਰ ਵਿੱਚ ਸਥਾਪਿਤ 75 ਫੁੱਟ ਉੱਚੀ ਭਗਵਾਨ ਸ਼ਿਵ ਜੀ ਦੀ ਵਿਸ਼ਾਲ ਮੂਰਤੀ ਸ਼ਰਧਾਲੂਆਂ ਲਈ ਖਾਸ ਆਕਰਸ਼ਣ ਦਾ ਕੇਂਦਰ ਬਣੀ ਹੋਈ ਹੈ। ਮਨੋਕਾਮਨਾ ਪੂਰੀ ਹੋਣ ਤੇ ਭਗਤ ਗੁੜ ਦੀ ਭੇਲੀ ਅਤੇ ਦੁੱਧ ਵੀ ਚੜ੍ਹਾ ਰਹੇ ਹਨ। ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾਲੂਆਂ ਲਈ ਦਿਨ ਰਾਤ ਲੰਗਰ ਅਤੇ ਹੋਰ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਮੰਦਿਰ ਦੇ ਮਹੰਤ ਸ਼੍ਰੀ ਲਾਲ ਗਿਰੀ ਮਹਾਰਾਜ ਜੀ ਨੇ ਦੱਸਿਆ ਕਿ ਉਹ ਪਿਛਲੇ ਕਰੀਬ 40 ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਹਨ ਅਤੇ ਹਰ ਸਾਲ ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਪਹੁੰਚਦੇ ਹਨ। ਤੁਸੀਂ ਦੇਖ ਰਹੇ ਹੋ visionpunjab24news।
Balwinder Kaur ji.
ਕਿੰਨੀ ਕੁ ਦੇਰ ਤੋਂ ਆ ਰਹੇ?
ਮੈਨੂੰ ਆਂਦੀ ਨੂੰ ਤਾਂ ਕਾਫੀ ਸਮਾਂ ਹੋ ਗਿਆ। ਮੈਂ ਭੋਲੇ ਸ਼ੰਕਰ ਜੀ ਨੂੰ ਬਹੁਤ ਮੰਨਦੀ ਹਾਂ, ਇਸ ਕਰਕੇ ਇਸ ਮੰਦਿਰ 'ਚ।
ਇੱਥੇ ਕਿੰਨੇ ਮਤਲਬ ਕੋਈ ਮਨੋਕਾਮਨਾ ਵਗੈਰਾ ਤੁਹਾਡੀ ਕੋਈ ਪੂਰੀ ਹੋਈ ਹੋਵੇ?
ਹਾਂਜੀ, ਸਭ ਪੂਰੀ ਹੁੰਦੀ ਹੈ, ਬਿਮਾਰੀਆਂ ਦੂਰ ਹੁੰਦੀਆਂ, ਜੋ ਵੀ ਆਪਾਂ ਸੁੱਖਦੇ ਹਾਂ ਮਿਲਦਾ ਉਰੇ ਆ ਕੇ।
ਜੀ, ਕੀ ਨਾਂ ਤੁਹਾਡਾ?
ਗੁਰਦੀਪ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ ਸਰ?
ਪਟਿਆਲੇ ਤੋਂ ਜੀ।
ਹਾਂਜੀ, Shiv Mandir ਨਾਲ ਮੱਥਾ ਟੇਕਣ ਆਏ ਹੈ।
ਹਾਂਜੀ।
ਕੀ ਕਹਿਣਾ ਸਰ?
ਇਹ ਮੰਦਿਰ ਤੋਂ ਬੜੀ ਮਾਨਤਾ ਜੀ ਇਹ ਮੰਦਿਰ ਦੀ। ਸਾਨੂੰ 12-13 ਸਾਲ ਹੋ ਗਏ ਆਉਂਦਿਆਂ ਨੂੰ। ਹਰ ਹਰ ਸਾਲ ਆਉਂਦੇ ਹਾਂ ਜੀ ਅਸੀਂ।
Shivratri ਦਾ ਤਿਉਹਾਰ ਨਲਾਸ 'ਚ ਮਨਾਇਆ ਜਾਂਦਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜੀ ਬੜਾ ਪੁਰਾਣਾ ਹੀ ਮਨਾਇਆ ਜਾਂਦਾ। ਉਸ ਦਿਨ ਭੋਲੇਨਾਥ ਕਾ ਵਿਆਹ ਹੋਇਆ ਥਾ, ਕਹੇਂ ਭੋਲੇਨਾਥ ਕੀ ਸ਼ਾਦੀ ਕਾ ਦਿਨ ਮਨਾਇਆ ਜਾਂਦਾ। ਇਹ ਸ਼ੁਰੂ ਤੋਂ ਹੀ ਮਨਾਇਆ ਜਾਂਦਾ। ਸਾਰੇ ਹਿੰਦੁਸਤਾਨ ਮਾ ਸ਼ਿਵਰਾਤਰੀ ਮਨਾਈ ਜਾਂਦੀ ਹੈ। ਪੂਰਾ ਸਭ ਤੋਂ ਪਹਿਲਾਂ ਬਾਬਾ ਕਰਮਗਿਰੀ ਜੀ ਨੇ ਤਪੱਸਿਆ ਕਰੀ ਥੀ, ਫਿਰ ਭਗਵਾਨ ਕੇ ਦਰਸ਼ਨ ਹੋਏ ਉਹਨਾਂ ਨੂੰ, ਫਿਰ ਜਦ ਤੇ ਉਰਾ ਮੰਦਰ ਬਣਿਆ। ਪਹਿਲਾਂ ਭਗਵਾਨ ਜੰਗਲਾਂ ਮੇਂ ਹੀ ਅਲੋਪ ਤੇ, ਇਹ ਆਦਿ ਅੰਤ ਭਗਵਾਨ ਹੈ, ਜਿਨਕਾ ਕੋਈ ਅੰਤ ਨਹੀਂ, ਪਤਾ ਨਹੀਂ ਕਦ ਤੇ ਹੈਂ, ਕਦ ਤੇ ਨਹੀਂ। ਕਹੇਂ ਕੈਲਾਸ਼ ਮੇਂ ਤੇ ਨਲਾਸ ਮੇਂ ਭੋਲੇਨਾਥ ਆਏ ਹੋਏ ਹੈਂ, ਸਭ ਕੀ ਮਨੋਕਾਮਨਾ ਪੂਰੀਆਂ ਹੁੰਦੀਆਂ। ਜੋ ਜੋ ਆਪਣੀ ਮਨੋਕਾਮਨਾ ਸੁੱਖ ਲੈਂਦਾ, ਚਾਹੇ ਨੌਕਰੀ ਕੀ, ਸ਼ਾਦੀ ਕੀ, किसी चीज की, उसकी सबकी मनोकामना ਪੂਰੀ ਹੁੰਦੀ ਹੈ। ਜੋ ਵੀ ਲਾਈਨ ਮਾ ਆ ਕੇ ਦਰਸ਼ਨ ਕਰਾ, ਪ੍ਰੇਮ ਤੇ ਭਗਵਾਨ ਪੇ ਜਲ ਚੜ੍ਹਾਂਦਾ, ਉਸਕੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ।
ਬਾਬਾ ਜੀ, ਕਿੰਨੀ ਕੁ ਦੇਰ ਤੋਂ ਤੁਸੀਂ ਗੱਦੀ ਦੇ ਉੱਪਰ ਬੈਠੇ ਹੋ?
ਮੈਂ ਤਾਂ ਜੀ ਬਚਪਨ ਤੋਂ ਹੀ ਰਹਿੰਦਾ ਉਰੇ, ਪਰ ਮੇਰੇ ਤੋਂ ਪਹਿਲਾਂ ਮੇਰੇ ਗੁਰੂ ਜੀ ਤੇ, ਫਿਰ ਉਹਨਾਂ ਦੇ ਪਹਿਲਾਂ ਉਨਕੇ ਗੁਰੂ ਤੇ, ਅੱਠਵੀਂ ਗੱਦੀ ਚੱਲ ਰਹੀ ਹੈ।
ਪਹਿਲਾਂ ਸਭ ਤੇ ਬਾਬਾ ਕਰਮਗਿਰੀ ਜੀ ਨੇ ਤਪੱਸਿਆ ਕਰੀ, ਫਿਰ ਉਹਨਾਂ ਨੂੰ ਭਗਵਾਨ ਕੇ ਦਰਸ਼ਨ ਹੋਏ, ਫਿਰ ਉਹਨਾਂ ਨੇ ਗੱਦੀ ਚਲਾਈ ਅੱਗੇ ਤੇ ਅੱਗੇ। ਫਿਰ ਗਣੇਸ਼ ਗਿਰੀ ਜੀ ਨੂੰ ਗੱਦੀ ਮਿਲੀ, ਫਿਰ ਸ਼ੀਲ ਗਿਰੀ ਜੀ ਨੂੰ, ਫਿਰ ਜੈ ਰਾਮ ਗਿਰੀ ਜੀ ਨੂੰ, ਫਿਰ ਬਾਬਾ ਮੰਗਲ ਗਿਰੀ ਜੀ ਨੂੰ, ਫਿਰ ਬਾਬਾ ਬਸੰਤ ਗਿਰੀ ਜੀ ਨੂੰ, ਫਿਰ ਸ੍ਰੀ ਮਹੰਤ ਇੰਦਰ ਗਿਰੀ ਜੀ। ਸੱਤ ਗੱਦੀਆਂ ਪਹਿਲਾਂ ਹੋ ਲੀਆਂ, ਅੱਠਵੀਂ ਚੱਲ ਰਹੀ ਹੈ ਜੀ।
ਬਾਬਾ, ਗ੍ਰਹਿਸਤੀ ਤੋਂ ਕਿੰਨੇ ਕੁ ਦੂਰ ਰਹਿੰਦੇ ਆ?
ਹਾਂਜੀ।
ਗ੍ਰਹਿਸਤੀ ਤੋਂ ਕਿੰਨੇ ਕੁ ਦੂਰ ਰਹਿੰਦੇ ਜਿਹਨਾਂ ਗੱਦੀ ਇਹ ਸੰਭਾਲੀ ਜਾਂਦੀ ਹੈ?
ਗ੍ਰਹਿਸਤੀ ਤਾਂ ਉਰੇ ਚੱਲਦੀ ਨਹੀਂ ਜੀ, ਉਰੇ ਤਾਂ ਮਤਲਬ ਕਿ ਸ਼ੁਰੂ ਤੋਂ ਹੀ ਇਕੱਲੇ ਹੀ ਰਹੇ। ਅੱਗੇ ਤੇ ਅੱਗੇ ਚੇਲੇ ਬਣੀ ਗਏ ਹੈ ਬਾਬਿਆਂ ਕੇ, ਫਿਰ ਉਹ ਅੱਗੇ ਤੇ ਅੱਗੇ ਸੰਭਦੇ।
ਬਾਬਾ ਜੀ, ਪੰਜਾਬ, ਹਰਿਆਣਾ, ਹਿਮਾਚਲ ਤੋਂ ਵੀ ਦੁਨੀਆ ਆਉਂਦੀ ਹੈਗੀ ਹੈ, ਬਹੁਤ ਦੂਰ ਤੋਂ ਆਉਂਦੀ ਹੈਗੀ ਹੈ।
ਸਾਰੇ ਪਾਸੇ ਤੋਂ ਆਉਂਦੀ ਹੈ ਜੀ, ਜ਼ਿਆਦਾਤਰ ਤਾਂ ਪੰਜਾਬ ਮਾ ਤੇ ਆਵਾ, ਕੁਝ ਬਾਹਰ ਤੇ ਵੀ ਲੋਕ ਆਉਂਦੇ ਆ ਮੱਥਾ ਟੇਕਣ।
ਕਿੰਨੇ ਦਿਨ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਬਾਬਾ ਜੀ?
5 ਦਿਨ ਤਾਂ ਜੀ ਹੋਆ ਹੀ ਹੋਆ ਪੱਕਾ ਮੇਨ, ਬਾਕੀ ਥੋੜੀ ਬਹੁਤੀ ਸੰਗਤ ਉਹ ਵੀ ਅੱਗੇ ਪਿੱਛੇ ਆਈ ਜਾਂਦੀ ਹੈ। 5 ਦਿਨ ਰੌਣਕ ਮੇਲਾ ਰਹੇਗਾ ਤੇ ਅੱਜ ਤੇ ਲੈ ਕੇ 4 ਦਿਨ ਹੋਰ ਰਹੇਗਾ, ਕੱਲ ਨੂੰ ਜ਼ਿਆਦਾ ਰਸ਼ ਰਹੇਗਾ।